ਚੱਲ ਲਿਆਓ ਬਈ, ਛੇਤੀ ਨਿਬੇੜੀਏ ਕੰਮ। ਡੱਬੇ।
ਉਹ ਕਿੱਥੇ ਸੱਚ, ਬਿਜ਼ਨਸ ਵੂਮਨ ਨਹੀਂ ਦਿਖ ਰਹੀ।
ਮੈਂ ਇਹਨਾਂ ਨੂੰ ਹੁਣ ਗਿਫਟ ਪਤਾ ਕੀ ਦੇਣਾ ਵਾ? ਮੈਂ ਵਿਆਹ ਕਰਾ ਲੈਣਾ, ਇਹਨਾਂ ਨੂੰ ਭਾਬੀ ਗਿਫਟ ਕਰੂੰਗਾ ਸਭ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੇਰੀਆਂ ਸਾਰੀਆਂ ਭੈਣਾਂ ਨੂੰ, ਭਰਾਵਾਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ। ਇਹ ਤਿਉਹਾਰ ਸਾਨੂੰ ਸਾਰਾ ਸਾਲ ਇਹਦੀ ਵੇਟ ਰਹਿੰਦੀ ਆ। ਸੋ ਸਪੈਸ਼ਲੀ ਭੈਣਾਂ ਨੂੰ ਰਹਿੰਦੀ, ਕਿਉਂਕਿ ਭੈਣਾਂ ਨੂੰ ਕਾਫੀ ਸਾਰੀ ਉਗਰਾਹੀ ਹੋਣੀ ਹੁੰਦੀ ਹੈ ਇਸ ਕਰਕੇ। ਸੋ ਅੱਜ ਸਾਡੇ ਵੀ ਅਮਨ ਜਿਹੜੀ ਆ, ਉਹਦੀ ਉੱਤੇ ਪਹਿਲੀ ਰੱਖੜੀ ਨਾ ਵਿਆਹ ਤੋਂ ਬਾਅਦ, ਤੇ ਉਹ ਆਪਣੇ ਜਿਹੜਾ ਆਪਦੇ ਭਰਾਵਾਂ ਲਈ ਸਰਪ੍ਰਾਈਜ਼ ਪਲਾਨ ਕਰ ਰਹੀ ਸੀ। ਬਾਕੀ ਮੈਂ ਹੁਣੇ ਉੱਥੇ ਰੰਡਿਆਲੇ ਰੱਖੜੀਆਂ ਬੰਨ੍ਹ ਕੇ ਆਈ ਸੀ।
ਤੇ ਲਓ ਜੀ, ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਡੱਬੇ ਡੁੱਬੇ ਆ ਚੁੱਕੇ ਆ ਤੇ ਤਿਆਰੀ, ਡੱਬੇ ਪਰ ਜ਼ਿਆਦੇ ਆ। 1, 2, 3, 4, 5, 6, 7, 8, 9, 10, 11, 12।
ਭੇਜਣੇ ਹੋਣੇ ਨਾ।
13, 14, 15।
ਹਾਂ।
ਆਪਣੇ ਘਰੇ ਸਾਡੇ ਭਰਾਵਾਂ ਤੋਂ ਬਿਨਾਂ ਹੋਰ ਬੰਦੇ ਵੀ ਕੰਮ ਕਰਦੇ ਆ।
ਹਾਂ, ਅਸੀਂ ਉਹਨਾਂ ਲਈ ਵੀ ਲਿਆਂਦੇ ਆ ਸਾਰਿਆਂ ਲਈ।
ਰੱਖੜੀ ਤਾਂ ਸਾਰੇ ਨੂੰ ਬੰਨਾਂਗੇ।
ਇੱਕ ਤਾਂ ਗੁਰਵਿੰਦਰ ਦੀ ਰੱਖੜੀ, ਇੱਕ ਵੀ ਕਾਕਾ ਹੋ ਗਿਆ, ਸਰੋਵਰ ਤੇ ਗੁਰਕਿਰਤ ਦੀ ਰੱਖੜੀ ਹੋ ਗਈ, ਦੀ ਰੱਖੜੀ ਹੋ ਗਈ, ਰਾਜੂ, ਦਰਸ਼ਨ, ਇੱਕ ਜਿਹੜਾ ਆਪਣੀ ਐਮਬ੍ਰਾਇਡਰੀ ਦੀ ਮਸ਼ੀਨ ਚਲਾਉਂਦਾ ਉਹਦੀ।
ਰਾਜੂ ਸੋ ਇਸ ਕਰਕੇ ਇਹਨਾਂ ਦੇ ਡੱਬੇ।
ਇਸ
ਕੋਈ ਗੱਲ ਨਹੀਂ ਨਾ, ਉਹ ਕਹਿੰਦਾ ਕੋਈ ਗੱਲ।
ਕੋਈ ਗੱਲ ਨਹੀਂ।
ਅੱਛਾ, ਇਹ ਡੱਬੇ ਫਿਰ ਉਹਨਾਂ ਦੇ ਆਏ ਸਾਰੇ?
ਹਾਂ, ਉਹਨਾਂ ਲਈ ਆ।
ਰੱਖੜੀਆਂ ਵੀ ਲਿਆਂਦੀਆਂ।
ਉਹਨਾਂ ਦੀ ਰੱਖੜੀ। ਛੋਟੀਆਂ ਰੱਖੜੀਆਂ ਤਾਂ ਫਿਰ ਜਿਹੜੀਆਂ
ਅਮਨ ਨੇ ਐਤਕੀਂ ਆਪਦੀ ਜਿਹੜੀ ਫਸਟ ਰੱਖੜੀ ਸੀ ਤੇ ਉਹ ਫਿਰ ਅਕੋਰਡਿੰਗਲੀ ਆਪਦੇ ਲੈ ਕੇ ਆਈ। ਉਹ ਹਾਈ ਫਾਈ ਬੰਦੇ ਆ, ਅਸੀਂ ਤਾਂ ਸਿੰਪਲ ਜਿਹੀਆਂ ਹੀ ਲਿਆਏ ਆ।
ਲੈ, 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 ਆਪਦੀਆਂ ਲੈ, ਮੈਂ ਡੱਬੇ।
ਉਹ ਕਿੱਥੇ ਸੱਚ, ਬਿਜ਼ਨਸ ਵੂਮਨ ਨਹੀਂ ਦਿਖ ਰਹੀ।
ਉਹ ਵਾਲੀ ਕਿੱਧਰ ਚਲੀ?
Business woman.
Mummy ਆ ਜਾ ਇੱਧਰ ਤੂੰ।
ਓਏ ਹੋਏ, ਅੱਛਾ।
ਆਏ ਹਾਏ, ਜੁਵੀ ਦਾ ਵੀ ਆ ਗਿਫਟ, ਇੱਕ ਆ ਤੁਰੀ ਫਿਰਦੀ ਆ।
ਪਤਲੋ।
ਇਹਦੀ ਸੱਚ
ਮਜ਼ਾਕ ਨਹੀਂ ਹੋਣਾ।
ਇਹ ਤਾਂ ਭਾਈ ਕੱਲ ਦੀਆਂ ਫੰਕਸ਼ਨ ਤੋਂ ਆਈਆਂ, ਇਹ ਨਹੀਂ ਬੋਲੀਆਂ। ਮੈਨੂੰ ਪੱਕਾ ਪਤਾ ਗੱਗੂ ਇਹਨਾਂ ਦੀ ਇੱਥੇ ਕੀ ਹੋਈ ਹੈ।
ਜਮਾਂ ਨਹੀਂ।
ਫੇਸਬੁੱਕ ਪੂਰੇ ਪੂਰੇ ਸਕੂਲ ਚ ਨਾ ਇਹਨੂੰ ਇਹ ਸਭ ਤੋਂ ਸੋਹਣੀ ਹੋਣ ਦਾ ਖਿਤਾਬ ਮਿਲਿਆ ਇਹਨੂੰ। ਤੇ ਇਹਨੂੰ ਤੇ
ਕਿਹਨੂੰ?
ਏਕਮ ਨੂੰ, ਏਕਮ ਨੂੰ, ਏਕਮ ਨੂੰ,
ਏਕਮ ਨੂੰ ਮਿਲਿਆ, ਇਹ ਕਹਿੰਦੀ ਏਕਮ ਨੂੰ ਮਿਲਿਆ, ਸ਼ਾਇਦ ਇਹਨੂੰ ਮਿਲਿਆ। ਤੇ ਅਗਲਿਆਂ ਨੇ ਜਿੱਥੇ ਮਾਡਲਿੰਗ 'ਚ ਇੱਕ ਇੱਕ ਵਾਰੀ ਰੈਂਪ ਕਰਾਉਣੀ ਸੀ ਨਾ ਪੱਕੇ ਬਾਕੀ ਬੱਚਿਆਂ ਤੋਂ, ਹਰਲੀਨ ਤੇ ਪ੍ਰਭ ਦੇ ਤਿੰਨ ਤਿੰਨ ਰਾਊਂਡ।
ਹੈਂ?
ਹਾਂ।
ਲੈ ਠੀਕ ਆ ਫਿਰ ਤੇ ਨਹੀਂ।
ਇਹਨਾਂ ਦੀ ਡਰੈਸਿੰਗ
ਚੱਲ ਇਹ ਪਰ ਵੈਸੇ ਮਿਹਨਤ ਇਹਨਾਂ ਦੀ ਹੋਈ ਸੀ, ਪਰ ਵੈਸੇ ਸਾਡੇ ਰੰਗ ਕਾਲੇ ਨਹੀਂ ਆ ਗਏ ਹੋਣੇ ਹੁਣ ਜਮਾਂ ਹੀ।
ਚਾਬੀ ਕਿੱਥੇ ਰੱਖੀ?
ਸਹੀ ਆਉਂਦੇ ਸਾਡੇ ਰੰਗ ਭਾਈ।
ਆਵੇ।
ਵੈਸੇ ਕਾਲੇ ਆ ਗਏ ਰੰਗ। ਚੱਲ ਲਿਆਓ ਬਈ, ਛੇਤੀ ਨਿਬੇੜੀਏ ਕੰਮ।
ਖੋਲਦਾ।
ਉਹ 12 ਦਾ ਵੱਜ ਚੱਲੇ। ਉਹ ਆਪਾਂ ਸਮਝਿਆ ਕੈਨੇਡਾ ਜੇ ਦਿਨ ਹੀ ਚੜ੍ਹਿਆ, ਉਧਰ ਦੇ ਮਨਾ ਲੈਂਦੇ ਆ ਆਪਾਂ, ਇੰਗਲੈਂਡ ਦੇ ਮਨਾ ਸਕਦੇ ਆ, ਲੀਡਸ ਸ਼ਹਿਰ ਦੇ। ਕੈਨੇਡਾ ਚ ਲੀਡਸ ਸ਼ਹਿਰ, ਉਹ ਆਸਟ੍ਰੇਲੀਆ ਸੱਚ, ਉਹ ਕੈਨੇਡਾ, ਇੰਗਲੈਂਡ ਚ। ਵੀ ਅੱਜ ਫਿਰ ਦੇਣੇ ਪੈਣੇ ਭੈਣਾਂ ਨੂੰ ਪੈਸੇ। ਓ ਤਿੰਨ ਭੈਣਾਂ ਤੇਰੀਆਂ ਤੇ ਤਿੰਨ ਹੀ ਸਾਡੀਆਂ। ਓ ਅਸੀਂ ਤਾਂ ਕੋਈ ਨਹੀਂ ਦਿੰਦੇ ਹੁੰਦੇ।
ਨਹੀਂ, ਤੁਹਾਨੂੰ ਵੀ ਦੇਣੇ ਪੈਣਾ।
ਪੁੱਛ ਲੈ ਕੋਈ ਦਿੱਤਾ।
ਦੇਣਾ ਤਾਂ ਪੈਣਾ ਹੀ ਆ, ਹੁਣ ਤਾਂ ਦੇਣਾ ਹੀ ਪੈਣਾ।
ਮੈਂ ਇਹਨਾਂ ਨੂੰ ਹੁਣ ਗਿਫਟ ਪਤਾ ਕੀ ਦੇਣਾ ਵਾ? ਮੈਂ ਵਿਆਹ ਕਰਾ ਲੈਣਾ, ਇਹਨਾਂ ਨੂੰ ਭਾਬੀ ਗਿਫਟ ਕਰੂੰਗਾ। ਸਭ ਤੋਂ ਵੱਡਾ ਗਿਫਟ ਹੀ ਇਹ ਆ।
ਵੀ 500-500 ਰੁਪਇਆ।
ਭਾਬੀ ਗਿਫਟ ਕਰ ਦੇਣੀ, ਉਮਰ ਭਰ ਲਈ ਇਹਨਾਂ ਨੇ, ਮੇਰਾ ਵਿਆਹ ਕਰਾ ਦੇਣ, ਗਿਫਟ ਹੀ ਗਿਫਟ ਹੋ ਜਾਣੇ, ਕਰਾ ਦੇਣ ਗੱਲ ਮੁੱਕੀ।
ਉਹ ਤਾਂ ਫਿਰ ਗਿਫਟ ਸਾਨੂੰ ਥੋੜੀ ਮਿਲਣਾ, ਤੂੰ ਤਾਂ ਆਪਦੇ ਲਈ ਗਿਫਟ ਮੰਗਦਾ ਪਿਆ।
ਜੋ ਪੈਸੇ ਦੇਣ ਦੀ ਗੱਲ ਹੋਈ, ਕੈਸ਼ੀਅਰ ਸਾਹਿਬ ਉੱਠ ਕੇ ਆਣ ਕੇ ਬਹਿ ਗਏ, ਕਹਿੰਦੇ ਨਾਲ ਹੀ ਵੀ ਫੰਡ ਦੀ ਹੁਣ ਲੋੜ ਪੈਣੀ ਆ ਮੁੰਡਿਆਂ ਨੂੰ, ਵੀ ਫੰਡ ਵਾਵਾ ਲੱਗ ਜਾਣਾ ਇਹ ਕੰਮ ਤੇ।
ਫੰਡ ਆਪੇ ਲਾਓ ਨਾ ਲਾਓ, ਬਥੇਰਾ ਚਿਰ ਮੈਂ ਫੰਡ ਦੇਤਾ, ਹੁਣ ਤੁਹਾਡੀ ਜ਼ਿੰਮੇਵਾਰੀ ਆ।
ਹਾਂ, ਹੁਣ ਵੀ ਮੰਮੀ ਨੇ ਦੇਣੇ ਆ ਤਾਂ ਫਿਰ ਸਰ ਗਿਆ।
ਆਪਣੇ ਦੇ ਹੱਥਾਂ ਹੀ ਖੜੇ ਆ ਬਾਹਰ।
ਦੇਣੇ ਕੁੜੀਆਂ ਨੂੰ।
ਓ ਉਹ ਵੇਖ ਲੈ ਮੰਮੀ, ਮੰਮੀ ਸਿੱਖ ਲੈ ਕੁਝ, ਸਿੱਖ ਲੈ, ਵੇਖ ਲੈ।
ਇਹ ਤਾਂ ਜਵਰਾਜ ਲਿਆਇਆ।
ਤੇ ਉਹ ਅਜੇ ਛੋਟਾ ਵਾ, ਉਦੋਂ ਮੈਂ ਵੀ ਦਿੰਦੀ ਰਹੀ, ਹੁਣ ਤੁਸੀਂ ਆਪਦਾ ਕਮਾਉਂਦੇ ਆ, ਆਪਦਾ ਕਰਦੇ, ਆਪਦਾ ਦਿਓ।
ਉਹਦੀਆਂ ਭੈਣਾਂ ਉਹਨਾਂ ਦੇ ਭੈਣਾਂ ਦੇ ਜਵਾਕਾਂ ਦੇ ਗਿਫਟ ਵੇਖ ਲਾ, ਆਪ ਲਿਆਈਆਂ ਦੀਆਂ ਮਾਵਾਂ ਹੈ।
ਚਲ ਹੁਣ ਲੈ ਆ।
ਦਸ ਹੱਦ ਹੋ ਗਈ, ਵੇਖ ਲਓ ਬਈ, ਇੱਥੋਂ ਪਤਾ ਲੱਗਦਾ ਏ ਇਹ ਵਿਗੜੀ ਮੰਮੀ ਆ ਸਾਡੀ।
ਇੰਨਾ ਚਿਰ ਮੈਂ ਹੀ ਉਹਨਾਂ ਨੂੰ ਦਿੰਦੀ ਰਹੀ, ਇੰਨਾ ਚਿਰ ਮੈਂ ਹੀ ਦਿੰਦੀ ਰਹੀ, ਹੁਣ ਦਿਓ, ਹੁਣ ਦਿਓ ਆਪੇ।
ਵੇਖ ਲਓ, ਵੇਖੋ, ਸਿੱਖੋ ਆਦੀਆਂ ਕੁੜੀਆਂ ਤੋਂ ਸਿੱਖ ਲੈ ਕੁਝ। ਇਹ ਜਿਹੜੇ ਸਰਪ੍ਰਾਈਜ਼ ਗਿਫਟ ਆ ਨਾ, ਇਹ ਪ੍ਰਭੀ ਹੁਣੀ ਆਪ ਹੀ ਨਾਲ ਗਈਆਂ ਹੋਣੀਆਂ ਵਾ, ਸਾਰਿਆਂ ਨੂੰ ਪਸੰਦ ਆਪਦੀ ਆਪਦੀ ਚੀਜ਼ ਕਰਕੇ।
ਨਹੀਂ ਗਈਆਂ, ਨਹੀਂ ਗਈਆਂ
ਜਮਾ ਨਹੀਂ
ਨਾ।
ਅੱਛਾ, ਤੈਨੂੰ ਪਤਾ ਤਾਂ ਹੋਣਾ ਹੀ ਆ ਕੀ ਮੰਗਾਇਆ ਤੂੰ।
ਨਹੀਂ ਪਤਾਗਾ।
ਐਕਸਾਈਟਡ ਆ ਸੀਗਾ ਲੈਣ ਲਈ।
ਇਹਦੀ ਵੀ ਸੱਤ ਛੱਡ ਦੋ ਨਾ।
ਦਿਖੀ ਤਾਂ ਜਾਂਦਾ ਹੀ ਆ।
ਇਹੋ ਜਿਹੀਆਂ ਰੱਖੜੀਆਂ ਤਾਂ ਅਸੀਂ ਕਹਿੰਦੇ ਰੱਖੜੀਆਂ ਤਾਂ ਸਾਲ 'ਚ ਦੋ ਤਿੰਨ ਵਾਰੀ ਆਉਣੀਆਂ ਚਾਹੀਦੀਆਂ ਨਾ, ਇੱਕ ਵਾਰੀ ਆਈ ਆਉਂਦੀ ਹੈ ਸਾਲ 'ਚ ਰੱਖੜੀ।
ਉਹ ਵੇਖ ਦੰਦ ਕੱਢੀ ਜਾਂਦੀ ਹੌਲੀ ਹੌਲੀ, ਦੰਦ ਕੱਢੀ ਜਾਂਦੀ ਵੇਖ ਕੇ ਚੀਜ਼ਾਂ ਲੈ।
ਪ੍ਰਭ, ਇੱਧਰ ਨੂੰ ਪਹਿਲਾਂ ਰੱਖੜੀ ਬੰਨਣੀ ਆ।
ਇਹ ਸਰਪ੍ਰਾਈਜ਼ ਆ।
ਲਿਆਓ ਜੀ, ਆ ਵੇਖੋ, ਕੋਲੇ ਕਰਕੇ ਵਿਖਾਓ ਮੇਰਾ ਸੋਹਣਾ ਵੀਰ।
ਮੇਰਾ ਸੋਹਣਾ ਵੀ।
ਮੇਰਾ ਸੋਹਣਾ ਵੀਰ।
ਇਹ ਕਿੱਥੋਂ ਲੱਭ ਕੇ ਲਿਆਈ ਤੂੰ?
ਇਹ ਮੈਂ ਲੱਭ ਲਿਆਂਦਾ, ਮੋਗੇ ਲਿਆਂਦਾ ਵੈਸੇ ਮੈਂ।
ਵਾਹ, ਆ ਨਾ ਤਾਂ ਆ ਤਾਂ ਮੇਰੇ ਇੱਕ ਪੱਲੇ ਪੈਸਾ ਦਾ ਬਦਾਮ ਨਹੀਂ ਮੇਰੇ ਪੱਲੇ ਪੈਣ ਦੇਣੇ ਇਹਨਾਂ ਨੇ, ਵੇਖ ਲਈ।
ਵਾਹ ਜੀ ਵਾਹ, ਬਦਾਮਾਂ ਦੇ ਨਾਲ
ਕਿਉਂ ਨਹੀਂ ਪੈਣ ਦੇਣੇ? ਲੈ ਤੇਰੇ ਲਈ ਲਿਆਂਦੇ, ਤੂੰ ਬਦਾਮ ਖਾਇਆ ਵੀ ਜਾ ਕੇ ਮੈਂ ਕਰਦਾ।
ਚਾਕਲੇਟ ਖਾਣ ਨੂੰ ਇਹ ਨਿਆਣਾ ਸੀਗਾ ਵੀ ਉਹਨਾਂ ਨੇ ਚਾਕਲੇਟ ਖਾ ਲੈ।
ਆਹ ਚਾਕਲੇਟ ਵੀ ਲਿਆਂਦੇ, ਵੇਖ ਵੰਨ ਸੋਨੇ।
ਲੈ ਦੱਸ ਵੀ ਉਹਨੂੰ ਰੱਖੜੀ ਦਾ ਬੰਨ ਲੈਂਦੀ ਆ।
ਨਾ ਤੇ ਰੱਖੜੀ ਤੇ ਜੇ ਬੰਨੀ ਨੇ ਚਾਕਲੇਟ ਪਹਿਲਾਂ ਖਾਣ ਪੈ ਗਿਆ।
ਆ ਲੈ,
ਬਦਾਮ
ਬਦਾਮ ਭਾਈ।
ਉਹ ਡੱਬਾ ਖੋਲਿਓ, ਇੱਕ ਡੱਬਾ ਉਹ ਮੂੰਹ ਮਿੱਠਾ ਕਰਾਉਣੀ।
ਆ ਵੀ ਇੱਥੇ ਉੱਪਰ ਡੱਬਾ ਪਿਆ।
ਤਗੜੀ ਗੱਲਬਾਤ ਹੈ ਵੀ, ਵੱਡੇ ਲੈਵਲ ਦੀ ਗੱਲਬਾਤ ਹੈ ਇੱਧਰ।
ਲੈ ਜੂ ਵੀ ਇੱਧਰ ਨੂੰ ਹੋ ਜਾ।
ਨੈਕਸਟ ਲੈਵਲ ਹੀ ਆ, ਨੈਕਸਟ ਲੈਵਲ ਹੀ ਹੈ।
ਹਾਂ,
ਵਧੀਆ, ਅਗਲੀ ਦਾ ਚਾਅ ਸੀ, ਅਗਲੀ ਦੀ ਪਹਿਲੀ ਰੱਖੜੀ ਵਿਆਹ ਤੋਂ ਬਾਅਦ, ਘਰ ਵਾਲੇ ਦਾ ਕੂੰਡਾ ਕਰਾਉਣਾ ਵੀ।
ਟੌਫੀ ਲਿਆ ਕੇ ਦੋ। ਇਹ 'ਚ ਇੱਕ ਦੂਜੇ ਦੀ ਖੁਸ਼ੀ ਮੰਗਣ ਵਿੱਚ ਰੱਬ ਵਰਗਾ ਨਜ਼ਾਰਾ ਹੁੰਦਾ ਏ ਭੈਣ ਦਾ। ਵੀਰ ਬਿਨਾਂ ਤਾਂ ਵੀਰ ਦਾ ਭੈਣ ਬਿਨਾਂ ਗੁਜ਼ਾਰਾ ਹੁੰਦਾ ਏ।
ਕੀ ਲਿਖਿਆ? ਸਮਝ ਨਹੀਂ ਆਈ ਗੱਗੂ ਨੂੰ, ਸਹੀ ਨਹੀਂ ਪੜਿਆ।
ਸਹੀ ਨਹੀਂ ਪੜਿਆ ਤੁਸੀਂ, ਸਹੀ ਨਹੀਂ ਪੜਿਆ। ਲੈ,
ਇੱਕ ਦੂਜੇ ਦੀ ਖੁਸ਼ੀ ਮੰਗਣ ਵਿੱਚ ਰੱਬ ਵਰਗਾ ਨਜ਼ਾਰਾ ਹੁੰਦਾ ਏ, ਭੈਣ ਦਾ ਵੀਰ ਦਾ ਬਿਨਾਂ, ਵੀਰ ਦਾ ਭੈਣ ਬਿਨਾਂ ਗੁਜ਼ਾਰਾ ਹੁੰਦਾ ਏ।
ਆਵੇ ਸਮਝਦੇ ਨਹੀਂ
ਨਹੀਂ ਹੁੰਦਾ।
ਗਲਤ ਹੋ ਗਿਆ।
ਬਿਨਾਂ ਗੁਜ਼ਾਰਾ ਨਹੀਂ ਹੁੰਦਾ ਲਿਖਣਾ ਸੀ।
ਨਹੀਂ ਨਹੀਂ ਨਾ ਲਿਖਿਆ ਆ,
ਹਾਂ,
ਮਨਪ੍ਰੀਤ
ਮਿਸਅੰਡਰਸਟੈਂਡਿੰਗ ਹੋ ਗਈ ਵੇਲਾ।
ਕੋਈ ਨਾ।
ਓ ਆ ਹੋਰੀ ਕੋ ਲੇਤਾ ਆ ਗੋ ਲਿਖੀ ਲਿਖੀ ਵੇਖ ਉੱਤੇ ਕਿਹੜਾ ਵੀਰ ਵੇਲਾ ਲੱਗਾ ਮੇਰੇ
ਹਾਏ ਲੈ, ਐ ਨਾ ਕਰੋ, ਐ ਨਾ ਕਰੋ ਨਾ। ਲੈ ਗੁੱਗੂ, ਮੂੰਹ ਮਿੱਠਾ ਕਰ।
ਨਹੀਂ ਨਹੀਂ, ਆਪਣੇ ਪੜਨ ਚੋਂ ਗਲਤੀ ਲਿਖਿਆ, ਭੈਣ ਦਾ ਵੀਰ ਬਿਨਾਂ ਤੇ ਵੀਰ ਦਾ ਭੈਣ ਬਿਨਾਂ ਗੁਜ਼ਾਰਾ ਹੁੰਦਾ ਏ,
ਵਰਗਾ।
ਨਹੀਂ ਹੁੰਦਾ।
ਨਹੀਂ ਹੁੰਦਾ ਲਿਖਣਾ ਸੀ।
ਨਹੀਂ ਨਹੀਂ ਲਿਖਿਆ ਨਾ ਮੇਰਾ।
ਨਹੀਂ ਹੁੰਦਾ, ਕੋਈ ਤਾਂ ਚਾਹੀਦਾ ਹੀ ਐਂਡ ਤੇ।
ਆ ਵਾਲਾ ਆ ਜੂ।
ਨਹੀਂ ਹੁੰਦਾ, ਇਹਦੇ ਤੇ ਵੀ ਐਂ ਲਿਖਿਆ।
ਹੁਣ ਬਲਕਰਨ ਹੋਣਾ ਦੀ ਵਾਰੀ।
ਵਾਹ ਜੀ ਵਾਹ,
ਆ ਬਲਕਰਨ ਹੋਣਾ।
ਵਾਹ ਜੀ ਵਾਹ।
ਕਹਿੰਦੇ ਮੇਰੇ ਵੀਰ
ਆ ਵੀਰ ਕਿਵੇਂ ਦਾ ਵਾ?
ਗੁੱਗੂ ਵੇਖੀ ਪੀਂਘ ਦੇ ਝੂਟੇ ਲਈ ਜਾਂਦੇ ਆ। ਪਰ ਗੁੱਗੂ ਨੇ ਰੱਖੜੀ ਕਿੱਡੀ ਵੱਡੀ ਬੰਨੀ ਐ ਕੀਤੀ।
ਲੈ। ਨਹੀਂ, ਐਡੀ ਐਡੀ ਪਤਲੀ ਤਾਂ ਹੈ ਨਹੀਂ ਇਹ,
ਗੁੱਗੂ, ਤੂੰ ਐਵੇਂ ਹੀ ਪੋਚ ਲੈਣਾ ਵਾ, ਐ ਹੀ ਪੋਚ ਲੈਣਾ ਨਿੱਕੇ,
ਐਡੀ ਪਤਲੀ ਤਾਂ ਹੈ ਨਹੀਂ।
ਤੁਸੀਂ ਵੀ ਕਿਹੜਾ ਏਡੇ ਪਤਲੇ ਹੈਗੇ?
ਐ ਹੀ ਪੋਚ ਲੈਣਾ ਨਾ,
ਤੇ ਉਹ ਪੀਂਘ ਟੁੱਟ ਜਾਣੀ ਪੁੱਤ, ਆਪਾਂ ਪਾਉਣੀ ਨਹੀਂ ਇਸੇ ਲਈ,
ਐ ਹੀ ਪੋਚ ਲੈਣਾ ਵਾ।
ਇਸੇ ਲਈ ਆਪਾਂ ਪਾਉਣੀ ਨਹੀਂ ਪੁੱਤ, ਪੀਂਘ ਹੀ ਨਹੀਂ ਪਾਉਣੀ।
ਗੁੱਗੂ ਨਿੱਕੇ, ਤੂੰ ਵੀ ਰੱਖੜੀ ਐ ਕਰਨੀ ਹੈ ਜਿਵੇਂ ਉਹਨੇ ਐ ਕੀਤੀ ਹੈ।
ਯੈਸ ਯੈਸ, ਚਲੋ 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 ਚਲੋ।
ਆ ਚੱਕ
ਤੁਸੀਂ ਰੁਕ ਜਾਓ, ਇਕੱਠੀਆਂ ਲਿਜਾਇਓ।
Thank you, thank
$200,
ਉਹ ਉਹਦੀਆਂ ਲਾਈਟਾਂ ਬੰਦ ਕਰੋ,
you.
$200 ਦੇ ਦਾ ਆਪਾਂ ਨੂੰ। 200 ਤਾਂ ਆਉਂਦਾ ਹੀ ਨਹੀਂ ਨਾ।
ਨਾ 20 ਡਾਲਰ ਹੀ ਆਉਂਦੇ।
ਤੇ ਇੱਕ ਜ਼ੀਰੋ ਫਾਲਤੂ ਹੀ ਲਾਈ ਜਾਂਦਾ ਵਾ।
ਮੰਨੀ ਆ ਜਾ।
ਮੇਰੀ ਪਹਿਲੀ ਰੱਖੜੀ ਸੀ ਵਿਆਹ ਤੋਂ ਬਾਅਦ, ਤਾਂ ਬਾਹਲਾ ਚਾਅ ਸੀ। ਆ ਲੈ ਨੀ ਬਲਕਰਨ।
ਆਹਾ,
ਅਮਨ ਨੂੰ ਬੰਨ।
ਇਹ ਇਹਦੇ ਲਈ ਬ੍ਰੇਸਲੇਟ, ਇਹ ਕੀ
ਹੂੰ,
ਇਹ ਵੀ
ਚੱਕਰ?
ਇਹ ਸਪੈਸ਼ਲ ਰੱਖੜੀ ਹੁੰਦੀ।
ਇਹ ਮੈਂ ਪਹਿਲੀ ਵਾਰੀ ਵੇਖਿਆ ਮੈਂ ਭਾਬੀ ਨੂੰ ਰੱਖੜੀ ਬੰਨ੍ਹਦਿਆਂ।
ਇਹ ਰਿਵਾਜ ਹੀ ਥੋੜੇ ਚਿਰ ਦਾ ਚੱਲਿਆ।
ਐ ਹੀ ਆ।
ਹੈਂ?
ਇਹ ਮੈਂ ਹੀ ਚਲਾਇਆ ਰਿਵਾਜ। Thank you, thank you.
ਨਹੀਂ ਠੀਕ ਆ ਫਿਰ।
Arman ਦਾ ਵੀ
ਰੀਤੀ ਰਿਵਾਜ, ਰਸਮਾਂ ਰਿਵਾਜ ਹੋ ਗਏ।
ਚਲ ਆ ਜਾਓ।
ਚਲੋ ਭਾਈ,
ਕੀ ਐਵੇਂ ਸ਼ੀਸ਼ੇ ਹੀ ਵੇਖ ਲੈ, ਇਹਨਾਂ ਤੋਂ ਪੈਸੇ ਗੁਡੁੰਮ ਕਰਾ ਲਏ ਹੋਣੇ ਚੋਰੀ ਦੇ।
ਯੁਵਰਾਜ ਵੱਲੇ ਹੁਣ ਹੋ ਜਾਓ। ਅਜੇ ਸੱਚੋ ਦੋ ਰਹਿੰਦੀਆਂ ਵਾ।
ਦੇਖੋ ਇਹ ਐਕਸਟਰਾ ਆ ਵਧੀਆ ਭੈਣ,
ਤੁਹਾਨੂੰ ਪਸੰਦ ਆਇਆ ਹੈ ਗੁੱਗੂ? ਪਸੰਦ ਆਇਆ?
ਬਹੁਤ ਨਾਈਸ ਹੈ।
ਬਹੁਤ ਨਾਈਸ ਹੈ।
ਹਾਂ, $200 ਨਾਲ ਸਨਮਾਨ ਕੀਤਾ ਜਾ ਰਿਹਾ।
ਜੀਰੋ ਦਾ ਕੋਈ ਮੁੱਲ ਨਹੀਂ।
ਜ਼ੀਰੋ ਦਾ ਤਾਂ ਮੁੱਲ ਹੀ ਨਹੀਂ, ਜ਼ੀਰੋ ਨਾਲ ਹੀ ਮੁੱਲ ਪੈਂਦਾ ਵਾ। ਜੇ ਇੱਕ ਜ਼ੀਰੋ ਘਟ ਜੇ ਤੇ ਸਾਰਾ ਕੁਝ ਘਟ ਜਾਂਦਾ, ਤੇ ਜੇ ਜ਼ੀਰੋ ਇੱਕ ਵੱਧ ਜੇ ਨਾ ਤੇ ਬਹੁਤ ਕੁਝ ਵੱਧ ਜਾਂਦਾ ਵਾ।
ਆ ਗੰਢ।
ਉਹ ਵੀ ਹੈਗੇ ਆ ਮੰਨੀ ਜੀ।
ਆ ਭੈਣ ਨੇ ਜਾਣਾ ਵਾ ਉਹਦੇ ਘਰ ਡੱਬੇ।
ਚਲੋ ਉਹਨੂੰ ਪਹਿਲਾਂ।
ਭੈਣ ਨੇ ਜਾਣਾ। ਪਹਿਲਾਂ ਜਾ ਵੜਾ ਫਿਰ ਹੁਣ ਤੂੰ।
ਲੈ ਬਈ, ਦੋ ਆਪਾਂ ਡਾਲਰ ਹੀ ਦਿੱਤੇ ਅੱਜ, ਜਿੰਨੇ ਵੀ ਦਿੱਤੇ ਆ ਸਾਨੂੰ।
ਮੈਂ ਤਾਂ ਪਹਿਲਾਂ ਹੀ ਫੜ ਲਏ ਆ। ਹੁਣ ਜਦੋਂ ਦੇ ਇੱਥੇ ਡਾਲਰ ਜੇ ਵੇਖੇ ਨਹੀਂ ਫਿਰ ਮਜ਼ਾ ਜਿਹਾ ਆ ਜਾਂਦਾ।
Very good, thank you.
ਹਨਾ, ਸੋ ਵਧੀਆ ਲੱਗਾ।
Prabh nice.
ਤੁਸੀਂ ਤਾਂ ਵਰਤ ਵੀ ਸਕਦੇ ਆ ਨਾ ਮੰਮਾ ਜੀ।
ਨਹੀਂ, ਉਹਨੇ ਡਾਲਰ ਉਹਨਾਂ ਨੇ ਤਾਂ ਦਿੱਤੇ, ਨਾ ਇਹ ਵਰਤ ਸਕਣ ਤੇ ਨਾ ਇਹ
ਮੰਮਾ ਜੀ ਤਾਂ ਵਰਤ ਸਕਦੇ ਆ।
ਜਿੰਨੀ ਗੁਰਸ਼ਰਨ ਨੇ ਡਾਈਟਿੰਗ ਕੀਤੀ ਅੱਜ, ਉਹਨੇ ਹੀ ਕੰਮ ਖਰਾਬ ਹੋ ਗਿਆ।
ਮੰਮਾ ਜੀ ਤਾਂ ਵਰਤ ਸਕਦੇ ਆ ਡਾਲਰ, ਹਨਾ?
ਹਾਂ, ਕੈਨੇਡਾ ਦੇ ਡਾਲਰ ਕਿੱਥੇ ਵਰਤਣ?
ਇੱਧਰ ਗੰਢ ਹੀ ਨਹੀਂ ਆਉਂਦੀ।
ਉਹ ਤਾਂ ਇੱਧਰ ਵੀ
ਇੱਧਰ ਕੰਮ ਹੀ ਗੁੱਥਮ ਗੁੱਥੀ ਹੋਇਆ ਪਿਆ ਵਾ ਤੇ।
ਆ ਗਈ, ਆ ਗਈ। ਉਹ ਹਰਮਨ ਦੇ ਵੀ ਬੰਨਣੀ।
ਪਹਿਲਾਂ ਖਾ ਲਈਆਂ ਨੇ?
ਹਾਂ, ਮੈਂ ਇਹਨੂੰ ਕਹੀ ਜਾਨੀ ਵੀ ਉਹਨਾਂ ਨੇ ਖਵਾਉਣੀਆਂ ਵਾਰ-ਵਾਰ ਤੇ ਤੂੰ ਇਹ ਪਹਿਲੇ ਖਾਈ ਜਾਨੀ। ਆ ਜਾ ਲੀਨ ਇੱਥੇ।
ਮਿੱਠਾ ਨਹੀਂ ਖਾਈਦਾ, ਬਾਹਲਾ ਮਿੱਠਾ
ਉੱਠ ਕੇ ਬਹਿ।
ਰੱਖੜੀਆਂ ਫੜ ਲਓ, ਲੀਨ ਖੋਲ ਲਓ ਉਹਨੇ।
ਆਪਦੀ ਆਪਦੀ ਫੜ ਲਓ ਇੱਕ। ਚਲੋ।
ਲੀਨ ਖੋਲ ਲਓ ਉਹਨੂੰ।
ਬਰਫੀ ਵੀ ਖੁੱਲੀ ਪਈ ਹੈ, ਚੰਗਾ ਉਹੀ ਖਵਾ ਦਿਓ ਇਹਨੂੰ।
ਅੱਧੀ ਅੱਧਾ ਪੀਸ ਕਰਕੇ ਖਵਾਇਓ, ਹੋਰ ਨਾ ਖਵਾਉਣਾ, ਤਿੰਨ ਟੁਕੜੀਆਂ ਵਿਚਾਰਾ ਧੱਕੇ ਹੀ ਜਾਵੇ।
ਜੁਵੀ ਨੇ ਕੀ ਦੇਣਾ ਫਿਰ?
ਨਹੀਂ ਆਓ ਬਈ।
ਮੈਨੂੰ ਰੱਖੋ।
ਨਹੀਂ, ਤੂੰ ਖੋਲ ਦੇ ਉਹਨਾਂ ਤੇ ਤੇਰੀਆਂ।
ਨਹੀਂ, ਉਹਨਾਂ ਤੋਂ ਖੋਲਦੀਆਂ ਨਹੀਂ ਪਈਆਂ। ਬੰਨ੍ਹਤੀ ਸਾਰੀਆਂ ਨੇ, ਤੇਰੀ ਰਹਿ ਗਈ। ਮਿੱਠਾ ਖਵਾਤਾ।
ਦੂਜੇ ਹੱਥ ਲਈ ਬੰਨ੍ਹਦੇ ਫਿਰ ਉਹ ਇੱਕੋ ਜਿਹੇ।
ਲੈ ਭਰਾ, ਮੈਨੂੰ ਫਿਰ ਉਹ ਕੀ ਖਵਾਉਂਦੀ। ਪ੍ਰਭ, ਤੂੰ ਵੀ ਹੱਥ ਰੱਖ। ਏਕਮ, ਤੂੰ ਵੀ ਰੱਖ। ਪ੍ਰਭ, ਤੂੰ ਮੂੰਹ 'ਚ, ਚੱਲ ਕੋਈ ਨਾ।
ਰੱਖੜੀ ਤੇ ਹੱਥ ਰੱਖ ਏਕਮ।
ਅੱਛਾ, ਤੇ ਕੁੜੀਆਂ ਬੰਨ੍ਹਦੀਆਂ ਪਈਆਂ, ਬਰਫੀ ਅਮਨ ਹੀ ਖਵਾਇਆ ਕਿ ਮੈਂ ਭਰਾ ਵੀ ਖਵਾਈ ਜਾਂਦੀ ਸਾਰੇ ਨੂੰ।
ਦੋਵੇਂ ਹੱਥ ਰੱਖ।
ਵਾਹਿਗੁਰੂ, ਇੰਨਾ ਕਸ ਆ, ਇੰਨਾ ਕਸ ਤੁਹਾਨੂੰ ਕਿਸੇ ਨੇ ਨਹੀਂ ਇੰਨਾ ਕਸ।
ਚੱਲ ਯੁਵੀ, ਮੇਨ ਪਾਰਟ ਤਾਂ ਰਹਿ ਹੀ ਗਿਆ ਯੁਵੀ। ਯੁਵੀ, ਇਹ ਦੇ ਦੀ ਆ ਹਰਲੀਨ ਦਾ, ਆ ਏਕਮ ਦਾ। ਖੋਲ।
ਹਾਏ ਨੀ, ਇੰਨੀ ਐਕਸਾਈਟਡ ਆ।
ਤੇ ਹੋਰ ਵੇਖੀ ਤੂੰ ਸਹੀ, ਤੂੰ ਕਹਿਣਾ ਆਏ ਤੁਹਾਡੇ ਵਰਗੀਆਂ ਹੀ ਆ ਜਮਾ। ਵੇਖੀ ਇਹਨਾਂ ਦੇ ਹਿਸਾਬ ਨਾਲ ਹੀ ਲਿਆਂਦੀਆਂ। ਇੱਕ ਵਰਗੀ ਜਮਾ ਹੀ ਇੱਕ ਵਰਗੀ ਆ।
Thank you Juvi, gift ਦੇਣ ਲਈ ਭੈਣਾਂ ਨੂੰ। ਡਾਲਸ ਨੂੰ ਡਾਲਸ ਮਿਲ ਗਈਆਂ ਹੈ। ਹਾਂ, ਵਾਓ।
ਆ ਏਕਮ ਦੀ ਪੋਨੀ ਵਾਲੀ। ਏਕਮ, ਭਗਾ ਇੱਧਰ, ਇੱਧਰ ਕਰ।
ਕਿੰਨੀ ਸੋਹਣੀ। ਹਾਂ, ਬਹੁਤ ਸੋਹਣੀਆਂ, ਬਹੁਤ ਸੋਹਣੇ। ਵੀਰੇ ਨੂੰ thank you ਤਾਂ ਕਹਿ ਦੋ।
ਝੋਲੀ 'ਚ ਬਿਠਾ ਲਓ ਇਹਨੂੰ, ਕੰਨ ਨਾ ਪੱਟ ਤੂੰ ਇਹਦੇ। ਉਹ ਤੇ ਜਵਾਕ ਚੰਗਾ ਹੁੰਦਾ ਜਿਵੇਂ ਵੇਖ ਤੇ ਮੇਰੀ
ਇਹ ਜਾ ਕਰੋ, ਸੰਗਿਆ ਸੁੰਗਿਆ ਨਾ ਕਰੋ। ਹਾਂ।
ਇੱਧਰੋਂ ਕਰਾਂਗੇ, ਇੱਧਰੋਂ ਕਰਾਂ।
ਕੱਲੇ ਕੱਲੇ ਦਾ ਡੱਬਾ ਦੇ ਕੇ ਫੜਾਈ ਜਾਂਦੀ ਦੱਸੋ।
ਲੈ ਵੀ ਠੀਕ ਹੈ ਵੀ।
ਆਪਾਂ ਖਵਾਈ ਚੱਲ, ਨਾਲ ਦੀ ਨਾਲ ਇਹਨਾਂ ਨੂੰ ਡੱਬੇ ਗਿਫਟ ਕਰੀ। ਆਪਾਂ ਗਿਫਟ ਲੈਣੇ ਨਹੀਂ, ਗਿਫਟ ਦੇਣੇ ਆ।
ਨਹੀਂ, ਸਹੀ ਗੱਲ ਆ, ਚਲੋ ਵਧੀਆ ਗੱਲ ਆ।
ਤੁਸੀਂ ਨਹੀਂ, ਸਾਡੇ ਲਈ ਨਹੀਂ ਬਰੋਬਰ ਆ ਭਾਈ। ਹੋਰ ਉਹ ਕੱਲਾ ਹੀ ਖਾਊਗਾ।
ਆ ਜਾਓ, ਆ ਜਾਓ ਮੀਆਂ ਜੀ, ਆ ਜਾਓ। ਬੈਠੋ ਆਣ ਕੇ, ਇੱਧਰ ਆਓ।
ये कब लेकर आया?
ਨਹੀਂ, ਇਹਦੀ ਪੇ ਚੰਗੀ ਆ ਨਾ, ਫਿਰ ਇਹ ਲੈ ਆਉਂਦਾ ਵਾ, ਸਕੀਮ ਹੀ ਆ। ਵਿਚਾਰੇ ਨੇ ਰਾਜੂ ਹੋਣੀਂ ਵਿਚਾਰੀ ਦਿਹਾੜੀ ਤਾਂ ਇੱਥੇ ਲੰਘ ਜਾਂਦੀ ਡੰਗਰਾਂ ਵਾਲੇ, ਉਹਨੇ ਕਿਹਾ ਗਿਫਟ ਲੈਣ ਦਾ ਟਾਈਮ ਹੀ ਕੋਈ ਨਹੀਂ। ਗਿਫਟ ਕੇ ਆਪਦਾ ਹੀ ਸਮਾਨ ਪੂਰਾ ਮਸਾਂ ਹੁੰਦਾ ਕਿ ਸਾਰੀ ਦਿਹਾੜੀ ਤੁਰ ਫਿਰ ਕੇ, ਕਿ ਨਹੀਂ ਵੀ ਰਾਜੂ? ਨਹੀਂ, ਰਾਜੂ ਹੋਣਾਂ ਦੀ ਇਹ ਗੱਲੋਂ ਸਿਫਤ ਆ। ਦਰਸ਼ਨ ਵਾਲੇ ਹੋਵੇ, ਦਰਸ਼ਨ ਦੇ ਹੁੰਦਿਆਂ ਆਪਾਂ ਨੂੰ ਡੰਗਰਾਂ ਦੀ ਟੈਨਸ਼ਨ ਲੈਣ ਦੀ ਨਹੀਂ ਲੋੜ ਪੈਂਦੀ ਤੇ ਰਾਜੂ ਦੇ ਹੁੰਦਿਆਂ ਖੇਤ ਦੀ ਟੈਨਸ਼ਨ ਲੈਣ ਦੀ ਨਹੀਂ ਲੋੜ ਪੈਂਦੀ। ਤੇ ਕੰਮੂ ਦੇ ਹੁੰਦਿਆਂ ਵੈਸੇ ਅਸੀਂ ਕੋਈ ਵਾਧੂ ਘਾਟੂ, ਜਿਹੜਾ ਮਰਜ਼ੀ ਕੰਮ, ਕੰਮੂ ਆਲਰਾਊਂਡਰ ਹੀ ਆ, ਜਿਹੜਾ ਮਰਜ਼ੀ ਕੰਮ ਕਰਾਓ ਕੰਮੂ ਤੋਂ, ਕੰਮੂ ਤੋਂ ਕੋਈ ਚੱਕਰ ਨਹੀਂ। ਜਿੱਥੇ ਕੋਈ ਕੰਮ ਨਹੀਂ ਖੜਦਾ ਤੇ ਉੱਥੇ ਚਲੋ ਕੰਮੂ ਹੋਣੀਂ ਲਾਗੇ ਹੀ ਆ ਗਏ। ਲੈ ਵੀ। ਚਾਹ ਨਾਲ ਹੀ। ਓਹੋ।
हाय, नहीं, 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 पैसे मत दो।
पैसे नहीं चाहिए, दे दो या पैसे दे दो।
100 ਰੁਪਈਆ ਹੈ, ਤੂੰ ਮੈਨੂੰ ਪਤਾ ਖਾ ਜਾਣਾ ਆ।
ਕਾਕਾ ਤਾਂ ਆਪਦੀ ਵੀ ਚਾਕਲੇਟ ਖਾਂਦਾ ਹੀ ਆਉਂਦਾ।
ਇਹ ਬਈ ਜਵਾਕਾਂ ਦਾ ਮੋਹ ਪਿਆਰ, ਉਹਨਾਂ ਨੇ ਦਿੱਤੀ ਮੈਨੂੰ।
ਕਿੱਥੋਂ ਲਿਆਂਦਾ ਇਹਨੇ?
पता नहीं।
ਕਿੱਥੋਂ ਲਿਆਂਦਾ ਈ?
ਉਹਨੇ ਕਢਾਈ ਆਪ ਕੱਢੀ ਹੋਈ ਆ, ਵੇਖ ਖੋਲ ਕੇ।
ਹਰਮਨ, ਦੇਖੀਂ ਅਬਦੁਲ।
आप तो हमारे साथ बाजार में गए थे, आप कहाँ से लेके आए जी?
Wow, thank you so much.
ਨਹੀਂ, ਨਹੀਂ, ਵਾਕਈ ਸਹੀ।
उस दिन गए थे, वहाँ से लेके?
नहीं, पहले से मैं रखा था। जैसे मेरा प्लान था ना कि मैं रक्षा दिन के दिन शायद मैं 2 दिन पहले घर चला जाऊं, तो मैं अपने बैग में स्पेशल रखा था, तो किस्मत है।
अच्छा, हाँ, नहीं, वो सिलवा के डालेगी, ठीक। Thank you so
thank you ਵੀਰੇ, ਬਹੁਤ ਬਹੁਤ।
ਡੱਬਾ ਲੈ ਜਾ ਆਪਦਾ, ਉੱਥੇ ਭੜਕਾ ਦੀ।
ये ले जाओ, इसको आप ही ने खाना है। हाँ। सबके लिए। हाँ, धीरे धीरे खाते रहना।
ਸਾਰੀ ਦਿਹਾੜੀ ਲੱਗਾ ਰਹੇ। ਜੇ ਨਾ ਉਹ ਵੇਰ ਗਿਆ ਤੇ ਇਹਨਾਂ ਨੂੰ ਆਵਾਜ਼ ਮਾਰ ਲਈਂ। ਵੇਰ ਗਿਆ ਤੇ ਆਵਾਜ਼ ਮਾਰ ਲਈਂ ਕੰਮੂ ਹੋਣਾਂ ਨੂੰ। ਰਾਜੂ ਨੇ ਹੋਣਾਂ ਨੇ ਆਪ ਹੀ ਗੇਰੀ ਗੇੜਾ ਕੱਢ ਹੀ ਜਾਣਾ ਕਿ।
ਦੇਖੀਂ ਫਿਰ।
ਆਓ ਹੀ ਆਂਦਾ ਈ, ਕਾਕਾ ਵੀ ਆ ਗਿਆ ਜੀ।
ਅਮਨ, ਆ ਜਾ, ਕਾਕੇ ਦੇ ਬੰਨ੍ਹ।
ਮੇਰਾ ਸਨੋਵਰ ਬੰਨ੍ਹ ਤੇ ਗੁਰਕੀਰਤ ਬੰਨ੍ਹ ਬਚਣ ਦੀ ਤਿਆਰੀ
ਆ ਰਹੇ ਨੇ, ਕਾਕੇ ਹੋਣੀਂ ਆ ਗਏ ਨੇ।
ਹਾਂ।
ਉਹ ਆਪਣਾ ਡੱਬਾ।
ਹਾਂ।
250 ਪੂਰਾ ਗੂਗਲ ਪੇ ਕਰਾ।
ਬਾਕੀ ਤੁਸੀਂ ਦੇਖ ਸਕਦੇ ਆ, ਰੱਖੜੀ ਰੁੱਖੜੀ ਬੰਨ੍ਹ ਕੇ ਹੁਣ ਬੀਬੀਆਂ ਚੁੱਲ੍ਹੇ ਦੇ ਦੁਆਲੇ ਹੋਈਆਂ ਥਈ ਆ, ਰੋਟੀਆਂ ਦਾ ਪਕਾਉਣਾ ਹਾਲੇ ਤੇ ਉਧਰ ਲੱਗੀਆਂ ਹੋਈਆਂ ਨੇ। ਤੇ ਬਾਕੀ ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ ਵਲੌਗ ਵੇਖਣ ਵਾਸਤੇ। ਵਲੌਗ ਵਧੀਆ ਲੱਗਾ ਹੋਇਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਓਨਾ ਚਿਰ ਤੁਹਾਨੂੰ ਨੈਕਸਟ ਵੀਡੀਓ 'ਚ। ਓਨਾ ਟਾਈਮ ਲਈ bye bye, tata, love you all, ਅੰਨ੍ਹੇਵਾਹ।